ਪਹਿਲਾਂ ਤਾਂ ਮੇਰੇ ਨਾਲ ਆ ਹੁੰਦਾ ਸੀ।
ਖੜਾ ਖੜਾ ਹੋ ਗੱਲ ਕਰ। ਚੱਜ ਨਾਲ ਸਾਫ਼ ਬੋਲ।
ਪੰਮੇ ਦਾ ਛੋਰ ਹਰਮਨ, ਪਰਮਜੀਤ ਦਾ ਛੋਰ ਹਰਮਨ। ਪਹਿਲਾਂ ਤਾਂ ਇਹ ਹੁੰਦਾ ਸੀ ਮੇਰੇ ਨਾਲ ਤੇ ਉਦੋਂ ਬਾਅਦ 'ਚ ਇਹ ਝੋਕ ਲੈ ਕੇ ਜਾਂਦਾ ਸੀ, ਕਿਉਂਕਿ ਝੋਕ ਇਹਦੀ ਜਾਨ ਪਛਾਣ ਸੀ ਝੋਕ
ਨਹੀਂ, ਉਹ ਮੈਂ ਤਾਂ ਲਾਈਟ ਦੀ।
ਕੀ ਲਿਜਾਂਦਾ ਸੀ ਝੋਕ?
ਕਬਾੜ ਇਹ ਗਾਡਰ ਲੈ ਕੇ ਜਾਂਦੇ ਸੀ।
ਕਿੱਥੋਂ?
ਇੱਥੋਂ ਦਾ ਚੱਕ ਕੇ।
ਅੱਛਾ।
ਹਾਥੀ ਤੇ ਲੱਦ ਕੇ। ਕਈ ਵਾਰੀ ਮੇਰੇ ਨਾਲ ਬਿਜਲੀ ਵਾਲੇ ਦਾ ਮੁੰਡਾ ਹਾਥੀ ਤੇ, ਉਹ ਵੀ ਲੱਦ ਕੇ ਸਾਗ ਕੇ ਲੈ ਜਾਂਦਾ ਸੀ।
ਕੀ ਨਾਮ ਵੀ ਲਿਆ ਇਹਦਾ?
ਉਹਦਾ ਨਾਂ ਹੈਗਾ ਗੁਰਪ੍ਰੀਤ ਜੀ।
Son of?
ਸਾਨੂੰ ਪਤਾ ਨਹੀਂ ਪਤਾ, ਮੱਲੀ ਮੱਲੀ ਕਹਿੰਦੇ, ਮੱਲੀ ਡਰਾਈਵਰ ਦਾ ਮੁੰਡਾ।
ਤੇ ਇੱਥੋਂ ਤੈਨੂੰ ਕਿੰਨਾ ਚਿਰ ਹੋ ਗਿਆ ਚੱਕਦੇ ਨੂੰ?
ਇਹ ਤਾਂ ਮਹੀਨਾ ਹੀ ਹੋ ਗਿਆ ਜੀ।
ਕਿੰਨੇ ਗਾਡਰ ਲੈ ਗਏ ਹੋਵੋਗੇ?
ਡੇਲੀ ਇੱਕ ਲੈ ਕੇ ਜਾਂਦੇ ਆ।
35-40 ਗਾਡਰ ਲੈ ਗਏ, ਕਦੀ ਦੋ ਚਾਰ ਵੀ ਲਿਜਾਂਦੇ ਹੋਵੋਗੇ?
ਨਹੀਂ, ਇੱਕ ਇੱਕ ਹੀ ਲੈ ਕੇ ਜਾਂਦਾ ਡੇਲੀ, ਮੈਂ ਆਪ ਲੈ ਕੇ ਜਾਂਦਾ ਜੀ, ਨਾ ਤਾਂ ਬਾਅਦ ਚ ਮੇਰੇ ਨਾਲ ਜਾਂਦੇ ਆ।
ਅੱਛਾ।
ਇਕੱਲਾ ਇੱਥੋਂ ਮੈਂ ਆਪ ਹੀ ਲੈ ਕੇ ਜਾਂਦਾ ਜੀ।
ਇੱਥੇ ਜੋ ਝੋਕ ਵੇਚ ਕੇ ਆਉਂਦੇ ਸੀ, ਕਿਹੜੇ ਕਬਾੜੀਏ ਦੇ?
ਝੋਕ ਉਰਲੇ ਪਾਸੇ ਕਬਾੜੀਆ ਰਹਿ ਜਾਂਦਾ ਸੀ, ਮੈਨੂੰ ਪੰਪ ਤੇ ਠੱਲ ਦਿੰਦਾ ਸੀ, ਇਹ ਆਪ ਗਾਂਹ ਜਾ ਜਾਂਦਾ ਸੀ ਵਿੱਚ ਦਾ।
ਅੱਛਾ, ਕੱਲਾ ਵੇਚ ਕੇ ਆਉਂਦਾ ਸੀਗਾ?
ਹਾਂ, ਇਹ ਇਕੱਲਾ ਹਾਥੀ ਦੇ ਵਿੱਚ ਜਾਂਦਾ ਸੀ ਤੇ ਮੈਨੂੰ ਠੱਲ ਜਾਂਦਾ ਸੀ।
ਤੇ ਸਾਦਕ?
ਸਾਦਕ ਮੇਰੇ ਨਾਲ, ਮੈਂ ਨਾਲ ਜਾਂਦਾ ਸੀ।
ਸਾਦਕ ਕਿਹਦੇ ਵੇਚਦੇ ਸੀ?
ਸਾਦਕ ਉਰਲੇ ਪਾਸੇ ਹੈ, ਸਾਧੂ ਅਸਲ ਦੇ ਕਬਾੜੀਆ।
ਅੱਛਾ, ਉਦੋਂ ਕੌਣ ਵੇਚਦਾ ਸੀ ਉੱਥੇ?
ਉੱਥੇ ਬੀਲੇ ਵਾਲੇ ਤੋਂ ਮੁੰਡਾ ਸੀ, ਉਹ ਮੇਰੇ ਨਾਲ ਹੁੰਦਾ ਸੀ ਤੇ ਉਹਨਾਂ ਨੇ ਮੇਰੇ ਆਧਾਰ ਕਾਰਡ ਦੀ ਫੋਟੋ ਸਟੇਟ ਲਈ ਸੀ ਤੇ ਕਹਿੰਦਾ ਮੈਂ ਜੇ ਦੋ ਨੰਬਰ 'ਚ ਕਹਿੰਦਾ, ਦੋ ਨੰਬਰ 'ਚ ਕਹਿੰਦਾ ਮੈਂ ਫਿਰ ਤਾਂ ਮੈਂ ਕਹਿੰਦਾ 30 ਰੁਪਏ ਲਊਂਗਾ, ਤੇ ਕਹਿੰਦਾ ਜੇ ਸਹੀ ਕਰਦੇ ਆ ਫਿਰ ਕਹਿੰਦਾ 30 ਰੁਪਏ ਵੀ ਲਊਂਗਾ।
ਨਾ ਗੁਰਪ੍ਰੀਤ। ਇਹ ਸਾਧੂ ਵਾਲੇ ਵਾਲਿਆਂ ਦਾ?
ਹਾਂਜੀ।
ਤੇ ਆਧਾਰ ਕਾਰਡ ਤੇਰਾ ਲਿਆ ਉਹਨਾਂ ਨੇ?
ਹਾਂ, ਆਧਾਰ ਕਾਰਡ ਦਾ ਪ੍ਰੂਫ ਫੋਟੋ ਸਟੇਟ ਲਈ ਸੀ ਮੇਰੀ।
ਦਿਨੇ ਵੇਚ ਕੇ ਆਉਂਦੇ ਸੀ?
ਹਾਂ, ਦਿਨੇ ਵਿੱਚ ਕਿਉਂ।
ਤੇ ਹੁਣ ਪਤਾ ਨਹੀਂ ਸੀ ਇੱਥੇ ਕੈਮਰਿਆਂ ਦਾ ਤੈਨੂੰ?
ਨਹੀਂ।
ਹੈਂ?
ਨਹੀਂ।
ਉਹਨਾਂ WhatsApp ਤੇ ਟਾਈਪ ਕਰਕੇ ਟਾਈਪ।
ਹੋਰ ਕੀ ਕੁਛ ਚੱਕਿਆ? ਪਲੇਟਾਂ ਕਿੰਨੀਆਂ ਚੱਕੀਆਂ?
94 652।
ਪਲੇਟਾਂ ਹੀ ਕਦੇ ਗਾਡਰ ਲੈ ਕੇ ਜਾਂਦੇ।
ਪਲੇਟ ਨਹੀਂ ਚੱਕੀ ਕੋਈ?
ਕਦੇ ਗਾਡਰ ਲੈ ਕੇ ਜਾਂਦੇ।
ਅੱਛਾ।
ਨਹੀਂ, ਪਲੇਟਾਂ ਕਿਉਂ ਨਹੀਂ ਚੱਕਦਾ ਸੀ?
ਪਲੇਟਾਂ ਵੈਸੇ ਨਹੀਂ ਜਾਂਦੇ, ਗਾਡਰ ਹੀ ਲੈ ਜਾਂਦੇ।
ਲੱਗ ਜੇ 94 652।
ਪਲੇਟ ਵਿਕਦੀ ਨਹੀਂ?
652।
ਠੀਕ।
ਐਸਾ ਵਿਕ ਜਾਂਦਾ।
ਨਹੀਂ ਤੇ ਤੈਨੂੰ ਇੱਕੋ ਦੁਕਾਨ ਹੀ ਮਿਲੀ ਉਦੋਂ ਦੀ ਚੋਰੀ ਕਰਨ ਨੂੰ ਕਿ ਸੌਖੀ ਲੱਗੀ ਇਹ?
ਸੌਖੀ ਆ, ਨੇੜੇ ਆ।
ਇਹ ਆ ਪਰਮਜੀਤ ਨਹੀਂ।
ਕਿੱਥੇ ਲਿਜਾ ਕੇ ਕਿੱਥੇ ਰੱਖਦਾ ਸੀ ਗਾਡਰ ਇੱਥੋਂ?
ਘਰੇ ਰੱਖਦਾ।
ਤਾਜਪ੍ਰੀਤ।
ਕਿਹਦੇ ਘਰੇ?
ਆਪਦੇ ਘਰੇ।
ਹੋਰ ਜੀ?
ਜ਼ਿਆਦਾ ਨਾਮ ਲੈ ਵਿੱਚ ਸਾਰਾ ਸਾਨਾ ਪਿਓ ਦਾ ਨਾਮ ਵੀ ਲੈਣ ਦਾ ਵਿੱਚ ਆਪਦਾ।
ਕਿਹਦਾ, ਇਹਦਾ?
ਹਾਂ।
ਉਹਦਾ ਤਾਂ ਪਤਾ ਹੀ ਹੈ।
ਮਾੜਾ ਕਰੀਏ ਰਿਕਾਰਡਿੰਗ। ਹਾਂ, ਕੀਤੀ ਇਹਨੇ ਮੁੰਡੇ ਨੇ।